ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਜਿਹੜੀ ਫਾਈਨਲ ਝਾੜ ਆ ਜਿਹੜਾ ਆਪਣੇ ਕਣਕਾਂ ਦਾ ਕਿਵੇਂ ਰਿਹਾ, ਕਿਉਂਕਿ ਹੁਣ ਕਣਕਾਂ ਦੀ ਵਾਢੀ ਦਾ ਕੰਮ ਮੁਕੰਮਲ ਹੋ ਹੀ ਗਿਆ ਹੈ। ਤਕਰੀਬਨ ਕੋਈ ਇੱਕ ਅੱਧਾ ਪਰਸੈਂਟ ਕਿਤੇ ਰਹਿ ਗਿਆ ਹੋਊ ਪੰਜਾਬ ਦੇ ਵਿੱਚ, ਬਾਕੀ ਕਣਕਾਂ ਦੀ ਵਾਢੀ ਆ ਜਿਹੜੀ ਪ੍ਰੋਪਰ ਚੰਗੇ ਤਰੀਕੇ ਨਾਲ ਜਿਹੜੀ ਹੋ ਗਈ। ਚਲੋ ਵਿੱਚ ਦੀ ਰੱਬ ਨੇ ਮਾੜਾ ਮੋਟਾ ਜਿਹੜਾ ਟਾਈਮ ਦਿੱਤਾ, ਰੁਕਾਵਟ ਆਈ ਹੈ, ਕੋਈ ਗੱਲ ਨਹੀਂ, ਪਰ ਫਿਰ ਵੀ ਕੰਮ ਵਧੀਆ ਚੱਲਿਆ ਅਤੇ ਕੰਮ ਨੇਪਰੇ ਚੜ੍ਹ ਗਿਆ ਅਤੇ ਵਧੀਆ ਝਾੜ ਮਿਲਿਆ। ਤਾਂ ਕਿਸਾਨ ਵੀਰੋ, ਹੁਣ ਆਪਾਂ ਜਿਹੜੀ ਝੋਨ ਇਹਦੀ ਸੋਰੀ ਕਣਕ ਦੀ ਆਪਾਂ ਨੂੰ ਫਾਈਨਲ ਰਿਪੋਰਟ ਮਿਲੀ ਹੈ ਝਾੜ ਦੀ, ਕਿਉਂਕਿ ਜੋ ਹੁਣ ਤੱਕ ਆਪਾਂ ਸਾਂਝੇ ਕਰੇ ਨੇ ਤੁਹਾਡੇ ਨਾਲ, ਜੋ ਵੀ ਜਿੱਦਾਂ ਕੋਈ ਆਪਾਂ ਨੂੰ ਫੋਨ ਵਗੈਰਾ ਕਰਦਾ ਰਹਿੰਦਾ ਸੀ ਜਾਂ ਕੋਈ ਆਪਾਂ ਨੂੰ ਮੈਸੇਜ ਜਾਂ ਕਮੈਂਟ ਬਾਕਸ ਦੇ ਵਿੱਚ ਦੱਸਦਾ ਸੀ, ਆਪਾਂ ਤੁਹਾਡੇ ਨਾਲ ਉਹ ਸਾਂਝਾ ਕਰਿਆ। ਅਤੇ ਹੁਣ ਕਿਸਾਨ ਵੀਰੋ, ਗੱਲ ਆਪਾਂ ਇਹ ਕਰਨੀ ਵੀ ਜਿਹੜੇ ਸਾਰੇ ਬੀਜਾਂ ਦਾ ਝਾੜ ਕਿਵੇਂ ਰਿਹਾ, ਕਿਉਂਕਿ ਦੇਖੋ ਹੁਣ ਜਿਹੜੀਆਂ ਵਰਾਇਟੀਆਂ ਤਾਂ ਨਵੀਆਂ ਸੀਗੀਆਂ, ਹੁਣ ਤੱਕ ਆਪਾਂ ਦੋ ਤਿੰਨ ਵੀਡੀਓ ਦੇ ਵਿੱਚ ਉਹਦੇ ਬਾਰੇ ਗੱਲ ਕਰੀ, ਅਤੇ ਹੁਣ ਆਪਾਂ ਵਿੱਚ ਪੁਰਾਣੀਆਂ ਵਰਾਇਟੀਆਂ ਨੇ ਜਿਹੜੀਆਂ ਪ੍ਰਚਲਿਤ ਨੇ ਪਹਿਲਾਂ ਤੋਂ, ਆਪਾਂ ਉਹਨਾਂ ਨੂੰ ਵਿੱਚ ਲੈ ਕੇ ਗੱਲਬਾਤ ਕਰਾਂਗੇ ਝਾੜ ਦੀ, ਕਿਉਂਕਿ ਇਹ ਨਹੀਂ ਹੁੰਦਾ ਕਿ ਸਦਾ ਹੀ ਨਵੀਆਂ ਵਰਾਇਟੀਆਂ ਵਧੀਆ ਹੋਣਗੀਆਂ ਅਤੇ ਸਦਾ ਹੀ ਮਾੜੀਆਂ ਪੁਰਾਣੀਆਂ ਵਰਾਇਟੀਆਂ ਮਾੜੀਆਂ ਹੋਣਗੀਆਂ। ਤਾਂ ਹੁਣ ਕਿਸਾਨ ਵੀਰੋ, ਆਪਾਂ ਗੱਲਬਾਤ ਕਰਦੇ ਹਾਂ ਝਾੜ ਬਾਰੇ। ਤਾਂ ਕਿਸਾਨ ਵੀਰੋ, ਸਭ ਤੋਂ ਵੱਧ ਚਰਚਾ ਦਾ ਮੁੱਦਾ ਰਹਿਣ ਵਾਲੀ ਜਿਹੜੀ ਵਰਾਇਟੀ DBW 327, ਇਹਦਾ ਝਾੜ ਜਿਹੜਾ ਕਿਸਾਨ ਵੀਰੋ ਨਾਰਮਲੀ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, 22-23 ਕੁਆਂਟਲ ਤੋਂ ਲੈ ਕੇ 27 ਕੁਆਂਟਲ ਤੱਕ, 28 ਤੱਕ ਇਹਦਾ ਝਾੜ ਆ ਜਿਹੜਾ ਕਿਸਾਨਾਂ ਨੂੰ ਮਿਲਿਆ, ਜਿਹੜੀ ਉਹਨਾਂ ਨੇ ਰਿਪੋਰਟ ਦਿੱਤੀ ਹੈ। ਅਤੇ ਉੱਤਮ ਦਰਜੇ ਦੀ ਜਿਵੇਂ ਆਪਾਂ ਕਹਿ ਦਈਏ ਕਿਸਮ PBW 826, ਜਿਹੜੀ ਕਿ ਸਾਰਾ ਜਿੱਦਾਂ ਆਪਾਂ ਕਹਿ ਦਈਏ ਪਿਛਲੇ 2-3 ਮਹੀਨੇ ਲਗਾਤਾਰ ਚਰਚਾ ਦਾ ਵਿਸ਼ਾ ਰਹੀ, ਪੀਲੀ ਕੁੰਗੀ ਨੂੰ ਲੈ ਕੇ ਜਾਂ ਪਹਿਲਾਂ ਇਹ ਨਾਲੀ ਚੜ੍ਹਨ ਨੂੰ ਲੈ ਕੇ। ਤਾਂ ਹੁਣ ਕਿਸਾਨ ਵੀਰੋ, ਇਹਦਾ ਝਾੜ ਆ ਜਿਹੜਾ ਜਿਨ੍ਹਾਂ ਨੇ ਵਧੀਆ ਟੌਪ ਦਾ ਬੀਜ ਲਿਆ ਕੇ ਪੂਰਾ ਵਧੀਆ ਰੀਜਨਲ ਬੀਜ ਨਾਲ ਬੀਜਿਆ ਜਿਨ੍ਹਾਂ ਨੇ, ਉਹਨਾਂ ਦਾ ਕਿਸਾਨ ਵੀਰੋ ਝਾੜ ਹੈਗਾ 24 ਕੁਆਂਟਲ ਤੋਂ ਲੈ ਕੇ 28 ਕੁਆਂਟਲ ਤੱਕ। ਇਹ ਵਰਾਇਟੀ ਨੇ ਕਿਤੇ 24 ਵੀ ਦਿੱਤਾ, ਕਿਤੇ 20 ਵੀ ਰਹਿ ਗਿਆ, ਕਿਤੇ ਇਹ 28 ਕੁਆਂਟਲ ਵੀ ਨਿਕਲਿਆ। ਤਾਂ ਕਿਸਾਨ ਵੀਰੋ, ਅੱਗੇ ਆ ਜਾਂਦੀ ਜਿੱਦਾਂ ਆਪਣੇ DBW ਕਿਸਮਾਂ 187, 222, 303। ਇਹਨਾਂ ਦੇ ਵਿੱਚੋਂ ਕਿਸਾਨ ਵੀਰੋ ਤਿੰਨਾਂ ਦੇ ਵਿੱਚੋਂ ਸਭ ਤੋਂ ਟੌਪ 'ਤੇ ਹੈ 187, ਜਿਹਦਾ ਝਾੜ ਆਪਾਂ ਨੂੰ 23 ਕੁਆਂਟਲ ਤੋਂ ਲੈ ਕੇ 26, 26.5 ਕੁਆਂਟਲ ਤੱਕ ਮਿਲਿਆ।
ਅੱਗੇ ਆ ਜਾਂਦੇ ਕਿਸਾਨ ਵੀਰੋ ਕਿਸਮਾਂ 303। ਇਹਦਾ ਝਾੜ ਕਿਸਾਨ ਵੀਰੋ ਆਪਾਂ ਨੂੰ 25 ਕੁ ਕੁਇੰਟਲ ਦੇ ਆਸ-ਪਾਸ, 22 ਤੋਂ 25 ਦੇ ਆਸ-ਪਾਸ ਮਿਲਿਆ। ਤੇ DBW 222 ਨੇ ਥੋੜ੍ਹੇ ਜਿਹੇ ਇਸ ਵਾਰ ਦੰਦ ਨੇ ਜਿਹੜੇ ਕਿਸਾਨਾਂ ਦੇ ਖੱਟੇ ਕਰੇ ਨੇ, ਉਹਦਾ ਝਾੜ ਆਪਾਂ ਨੂੰ 20 ਤੋਂ ਲੈ ਕੇ 23-24 ਕੁਇੰਟਲ ਤੱਕ ਮਿਲਿਆ। ਤੇ ਅੱਗੇ ਆ ਜਾਂਦੇ ਨੇ ਕਿਸਾਨ ਵੀਰੋ HD 3086, ਜਿਹੜੀ ਕਿ ਪਿਛਲੇ 3 ਸਾਲ ਤੋਂ ਠੇਡੇ ਖਾਂਦੀ ਸੀ। ਬਹੁਤ ਕਿਸਾਨ ਵੀਰਾਂ ਨੇ ਰਕਬਾ ਘਟਾਇਆ ਸੀ, ਪਰ ਇਸ ਵਾਰ ਉਹਨੇ ਕਿਸਾਨਾਂ ਦੇ ਹੱਥ ਰੰਗੇ ਨੇ। ਤਾਂ ਕਿਸਾਨ ਵੀਰੋ ਉਹਦਾ ਝਾੜ ਆ ਜਿਹੜਾ 21 ਕੁਇੰਟਲ ਤੋਂ ਲੈ ਕੇ 24, 24.5 ਕੁਇੰਟਲ ਤੱਕ ਆਪਾਂ ਨੂੰ ਮਿਲਿਆ। 29 ਸਟਾਰਟ, HD 29 start ਦਾ ਝਾੜ ਆ ਜਿਹੜਾ ਆਪਾਂ ਨੂੰ 20 ਕੁਇੰਟਲ ਤੋਂ ਲੈ ਕੇ 23, 23.5, 24 ਕੁਇੰਟਲ ਤੱਕ ਆਮ ਜਿਹੜਾ ਕਿਸਾਨ ਵੀਰਾਂ ਨੇ ਰਿਪੋਰਟ ਦਿੱਤੀ ਹੈ ਮਿਲਿਆ। ਜਿੱਦਾਂ ਲੇਟ ਕਿਸਮਾਂ ਦੇ ਵਿੱਚ ਆ ਗਈ ਉੱਨਤ 550, ਜਿਹਦਾ ਝਾੜ ਆਪਾਂ ਨੂੰ 20 ਕੁਇੰਟਲ ਤੋਂ ਲੈ ਕੇ 22-23 ਕੁਇੰਟਲ ਤੱਕ, ਤੇ HD 2851 ਦਾ ਝਾੜ ਆ ਜਿਹੜਾ 23 ਕੁਇੰਟਲ ਤੋਂ ਲੈ ਕੇ 24.5, 25 ਕੁਇੰਟਲ ਤੱਕ ਆਪਾਂ ਨੂੰ ਦੇਖਣ ਨੂੰ ਮਿਲਿਆ। ਤਾਂ ਕਿਸਾਨ ਵੀਰੋ ਇਹ ਜਿਹੜੀਆਂ ਵੈਰਾਈਟੀਆਂ ਨੇਗੀਆਂ, ਸਾਰੀਆਂ ਵੈਰਾਈਟੀਆਂ ਦਾ ਝਾੜ ਜਿਹੜੀਆਂ ਆਮ ਤੌਰ 'ਤੇ ਪ੍ਰਚਲਿਤ ਨੇ। ਤੇ ਇੱਕ ਕਿਸਾਨ ਵੀਰੋ ਨਾ ਯਕੀਨ ਕਰਨ ਵਾਲੀ ਜਿੱਦਾਂ ਆਪਾਂ ਗੱਲ ਕਹਿ ਦਈਏ, ਸ੍ਰੀ ਰਾਮ 272 ਜਿਹੜਾ ਬੀਜ ਹੈ, ਤਿੰਨ ਚਾਰ ਕਿਸਾਨ ਵੀਰਾਂ ਨੇ ਆਪਾਂ ਨੂੰ ਇਹਦੇ ਬਾਰੇ ਸਪੈਸ਼ਲ ਦੱਸਿਆ, ਕਿਉਂਕਿ ਇਹਦਾ ਜ਼ਿਕਰ ਆਪਾਂ ਘੱਟ ਕਰਿਆ। ਤਾਂ ਕਿਸਾਨ ਵੀਰੋ ਇੱਕ ਕਿਸਾਨ ਵੀਰ ਨੇ ਦੱਸਿਆ ਮੈਨੂੰ ਵੀ ਇਹਦਾ ਝਾੜ ਆ ਜਿਹੜਾ 28 ਕੁਇੰਟਲ ਪਲੱਸ ਮਿਲਿਆ, ਇੱਕ ਨੇ 25 ਕੁਇੰਟਲ ਪਲੱਸ, ਤੇ ਇੱਕ ਕਿਸਾਨ ਵੀਰ ਨੇ ਇਹਦਾ ਝਾੜ ਆ ਜਿਹੜਾ 26, 26.5 ਕੁਇੰਟਲ ਦਾ ਦੱਸਿਆ। ਤੇ ਕਹਿੰਦੇ ਬਹੁਤ ਵਧੀਆ ਵੈਰਾਈਟੀ ਹੈ, ਤੇ ਮੀਂਹਾਂ ਦੇ ਨਾਲ ਕਹਿੰਦੇ ਆਪਣੇ ਸੌਰੀ ਹਨੇਰੀ ਦੇ ਨਾਲ ਕਹਿੰਦੇ ਗਿਰਦੀ ਵੀ ਘੱਟ ਹੈ, ਕੱਦ ਠੀਕ ਹੈ, ਤੂੜੀ ਵਧੀਆ ਬਣਦੀ ਹੈ ਤੇ ਝਾੜ ਤੇ ਦਾਣਾ ਬਹੁਤ ਵਧੀਆ। ਤੇ ਅਗਲੇ ਸਾਲ ਆਪਾਂ ਵੀ ਇਹ ਵੈਰਾਈਟੀ ਦਾ ਦੇਖਾਂਗੇ, ਕਰਾਂਗੇ ਟਰਾਇਲ 2-4 ਕਿੱਲਿਆਂ ਦੇ ਵਿੱਚ। ਆਪਾਂ ਨੂੰ ਵੀ ਸਪੈਸ਼ਲ ਕਿਸੇ ਦੋ ਤਿੰਨ ਵੀਰਾਂ ਨੇ ਰਿਕਮੈਂਡ ਕਰਿਆ ਵੀ ਤੁਸੀਂ ਬੀਜ ਲੈ ਕੇ ਜ਼ਰੂਰ ਬੀਜ ਕੇ ਦੇਖਿਓ, ਤਾਂ ਆਪਾਂ ਜ਼ਰੂਰ ਬੀਜਾਂਗੇ। ਤੇ ਅੱਗੇ ਕਿਸਾਨ ਵੀਰੋ ਜਿਹੜੇ ਇਲਾਕਿਆਂ ਦੇ ਵਿੱਚ ਮਾਰ ਪਈ ਹੈ, ਜਿੱਦਾਂ ਹੁਣ ਸਾਡਾ ਇਲਾਕਾ ਆ ਗਿਆ, ਇੱਥੇ ਗਰਮੀ ਠੰਡ ਦੇ ਕਾਰਨ ਟੈਂਪਰੇਚਰ ਦੇ ਦੌਰ ਦੇ ਨਾਲ ਜੋ ਖਾਸ ਕਰਕੇ ਜਿੱਦਾਂ ਹੁਣ ਸਾਡਾ ਦੋ ਤਿੰਨ ਪਿੰਡਾਂ ਦਾ ਰਕਬਾ, ਉਹਦੇ 'ਚ ਕਿਸਾਨ ਵੀਰੋ ਵੱਧ ਤੋਂ ਵੱਧ ਝਾੜ ਆ ਜਿਹੜਾ 25 ਕੁਇੰਟਲ ਵੀ ਰਿਹਾ, ਘੱਟ ਤੋਂ ਘੱਟ ਝਾੜ ਆ ਕਿਸਾਨ ਵੀਰੋ ਜਿਹੜਾ 14-15 ਕੁਇੰਟਲ ਵੀ ਰਿਹਾ। ਜਿਹੜੀ ਝਾੜ ਦੀ ਸਾਡੇ ਏਰੀਏ ਦੀ ਐਵਰੇਜ ਪਈ ਆ ਉਹ 18 ਤੋਂ 20 ਕੁਇੰਟਲ ਦੀ ਪਈ ਹੈ। ਖਾਸ ਕਰਕੇ ਸਾਡੀ ਦੋ ਤਿੰਨ ਪਿੰਡਾਂ ਦੀ ਜਿਹੜੀ ਜਿੱਥੇ ਥੋੜ੍ਹਾ ਜਿਹਾ ਵਾਹਣਾਂ ਦਾ ਫਰਕ ਹੈ, ਰੇਸਲੇ ਵਾਹਣ ਨੇ, ਕਿਤੇ ਮੀਂਹਾਂ ਕਾਰਨ ਕੋਈ ਪਾਣੀ ਚੁੱਕ ਗਿਆ ਲਾਉਣੋਂ ਜਾਂ ਕਿਤੇ ਸਪਰੇਅ ਨੇ ਧੱਕਾ ਮਾਰਤਾ। ਜਿੱਦਾਂ ਹੁਣ ਖਾਸ ਕਰਕੇ ਸਾਡੇ ਪਿੰਡ ਦੇ ਵਿੱਚ ਇਸ ਵਾਰ ਸਪਰੇਹਾਂ ਨੇ ਇੰਨਾ ਕੁ ਜ਼ਿਆਦਾ ਜਿਹੜਾ ਮੈਂ ਦੇਖਿਆ ਧੱਕਾ ਮਾਰਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਖੁਦ ਮੇਰੀ ਕਣਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਪਰ ਪਰਮਾਤਮਾ ਦੀ ਕਿਰਪਾ ਨਾਲ 21, 21.5 ਕੁਇੰਟਲ ਦਾ ਆਪਣੇ ਦੜਾ ਪਿਆ, ਠੀਕ ਰਿਹਾ। ਪਰ ਜੇ ਕਿਤੇ ਕਣਕ ਵਧੀਆ ਸਾਥ ਦਿੰਦੀ, ਨਾ ਆਪਾਂ ਸਪਰੇਅ ਕਰਦੇ, ਕਿਉਂਕਿ ਟਰਾਇਲ ਲਾਉਣ ਦਾ ਕਿਸਾਨ ਵੀਰੋ ਜਾਂ ਜਿੱਦਾਂ ਆਪਾਂ ਕਹਿੰਦੇ ਤੁਹਾਡੇ ਨਾਲ ਤਜਰਬਾ ਸਾਂਝਾ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਬੋਲਤਾ, ਪਹਿਲਾਂ ਆਪ ਕਰਕੇ ਦੇਖਣਾ ਪੈਂਦਾ।
ਤਾਂ ਹੁਣ ਮੈਂ ਕਿਸਾਨ ਵੀਰੋ ਤੁਹਾਨੂੰ ਇਹ ਦੱਸਦਾ ਵੀ ਅੱਗੇ ਤੋਂ ਜਿਹੜੀਆਂ ਆਪਾਂ ਗਲਤੀਆਂ ਹੋਈਆਂ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਤੁਸੀਂ ਉਹ ਗਲਤੀਆਂ ਤੋਂ ਪਰਹੇਜ਼ ਕਰਿਓ। ਉਮੀਦ ਆ ਕਿਸਾਨ ਵੀਰੋ ਸਾਰੇ ਠੀਕ ਠਾਕ ਹੋਵੋਗੇ, ਸਭ ਦਾ ਝਾੜ ਵਧੀਆ ਆਇਆ ਹੋਵੇਗਾ ਤੇ ਅਗਲੀ ਫਸਲ ਦੀ ਸਾਰੇ ਤਿਆਰੀ ਕਰਦੇ ਹੋਵੋਗੇ ਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।